ਹੈਲੋ, ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ, ਠੀਕ ਠਾਕ ਨੇ ਸੰਗਤਾਂ? ਦੋਸਤੋ, ਅੱਜ ਬਾਹਰ ਆਏ ਹੋਏ ਸੀ ਥੋੜ੍ਹਾ ਗੇੜਾ ਮਾਰਨ ਖੇਤਾਂ ਨੂੰ, ਤੇ ਸੋਚਿਆ ਚਲੋ ਆਪਾਂ ਦੋਸਤਾਂ ਨਾਲ, ਯਾਰਾਂ ਮਿੱਤਰਾਂ ਨਾਲ ਗੱਲਬਾਤ ਕਰਦੇ ਹਾਂ। ਤਾਂ ਗੱਲਬਾਤ ਦਾ ਵਿਸ਼ਾ ਅੱਜ ਸੀਗਾ ਆਪਣਾ ਵੋਟਾਂ ਦਾ। ਦੋਸਤੋ, ਜਿਹੜੀਆਂ ਵੋਟਾਂ ਇਹ ਸੋਮਵਾਰ ਨੂੰ ਹੈਗੀਆਂ, ਸੌਰੀ, ਐਤਵਾਰ ਨੂੰ, 14 ਤਰੀਕ ਨੂੰ। ਇਹ 'ਚ ਦੇਖੋ ਜੀ, ਆਪਣਾ ਪਿੰਡਾਂ ਦਾ ਜੋ ਮਾਹੌਲ ਆ ਨਾ, ਭਾਈਚਾਰਕ ਸਾਂਝ ਆ, ਇਹ ਕਾਇਮ ਰਹਿਣੀ ਚਾਹੀਦੀ ਹੈ ਦੋਸਤੋ, ਕਿਉਂਕਿ ਵੋਟਾਂ ਤਾਂ ਚਲੋ ਆਉਂਦੀਆਂ ਜਾਂਦੀਆਂ ਰਹਿੰਦੀਆਂ ਵਾ। ਜੋ ਵੀ ਅੱਡੋ ਅੱਡੀ ਪਾਰਟੀਆਂ ਦੇ ਨਾਲ ਬੰਦੇ ਜੁੜੇ ਹੋਏ ਆ, ਉਹਨਾਂ ਦੇ ਨਾਲ ਉਹਨਾਂ ਨੇ ਕੰਮ ਕਰਨਾ ਵਾ। ਤੇ ਲੇਕਿਨ ਵੋਟਾਂ ਵੀ ਪੈਣੀਆਂ ਜ਼ਰੂਰੀ ਆ ਤੇ ਭਾਈਚਾਰਕ ਸਾਂਝ ਵੀ ਜ਼ਰੂਰੀ ਆ ਦੋਸਤੋ। ਇਸ ਕਰਕੇ ਚਲੋ ਹੈ ਤਾਂ ਮੈਂ ਤਾਂ ਬਹੁਤ ਛੋਟਾ ਵਾਂ, ਨਹੀਂ ਕਿਸੇ ਨੂੰ ਆਪਾਂ ਕਹਿ ਸਕਦੇ ਸੁਝਾਅ, ਸਭ ਪੜ੍ਹੇ ਲਿਖੇ ਸਿਆਣੇ ਆ। ਤੇ ਐਤਵਾਰ ਨੂੰ ਜੋ ਵੋਟਾਂ ਨਾ, ਵੋਟ ਜ਼ਰੂਰ ਪਾਉਣ ਜਾਓ। ਆਪੋ ਆਪਣੀ ਸੋਚ ਸਮਝ ਮੁਤਾਬਕ ਜਿਹਨੂੰ ਪਾਉਣੀ ਆ ਵੋਟ ਪਾਓ, ਤੇ ਲੇਕਿਨ ਕੋਈ ਲੜਾਈ ਝਗੜਾ ਕਿਸੇ ਤਰ੍ਹਾਂ ਦਾ, ਕਿਸੇ ਨੂੰ ਚੰਗਾ ਮਾੜਾ ਕੁਛ ਨਾ ਹੀ ਬੋਲੀਏ ਤਾਂ ਆਪਾਂ ਚੰਗਾ ਰਹੋ। ਇਸ ਕਰਕੇ ਸ਼ਾਂਤੀਪੂਰਵਕ ਸਾਰਾ ਕੰਮ ਨਿਬੜ ਜੇ, ਮਹਾਰਾਜ ਸੁੱਖ ਸ਼ਾਂਤੀ ਬਖਸ਼ੇ, ਆਪਣਾ ਭਾਈਚਾਰਾ ਬਣਿਆ ਰਹੇ ਸਭ ਦਾ। ਤੇ ਦੋਸਤੋ, ਥੋੜ੍ਹਾ ਇਹਨਾਂ ਚੀਜ਼ਾਂ ਤੋਂ ਗੁਰੇਜ਼ ਹੋਣਾ ਚਾਹੀਦਾ ਵਾ। ਬਾਕੀ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਟਾਈਮ ਆ, ਲੋਕੀ ਸਿਆਣੇ ਆ ਸਾਰੇ, ਕੋਈ ਹੈ ਨਹੀਂ ਐਡਾ ਦਾ ਵੈਸੇ ਲੜਾਈ ਝਗੜੇ ਵਾਲਾ ਕੰਮ। ਪਰ ਫਿਰ ਵੀ ਸਭ ਯਾਰਾਂ ਮਿੱਤਰਾਂ ਦੋਸਤਾਂ ਨੂੰ ਬੇਨਤੀ ਆ, ਜੋ ਵੀ ਇਸ ਵੀਡੀਓ ਨੂੰ ਦੇਖ ਰਹੇ ਆ, ਆਪਦਾ ਲੜਾਈ ਵੜਾਈ ਤੋਂ ਬਚਤ ਹੀ ਰੱਖੋ, ਪਿੰਡਾਂ ਦੇ ਵਿੱਚ ਮਾਹੌਲ ਸ਼ਾਂਤ ਰੱਖੋ, ਠੀਕ ਹੈ ਜੀ। ਬਾਕੀ ਵੋਟ ਦੀ ਤਾਂ ਮਰਜ਼ੀ ਆਪੋ ਆਪਣੀ ਆ ਜੀ, ਆਪਾਂ ਕਿਸੇ ਨੂੰ ਨਹੀਂ ਪ੍ਰੈਸ ਕਰ ਸਕਦੇ ਗੇ। ਜਿੱਥੇ ਕਿਸੇ ਨੇ ਵੋਟ ਪਾਉਣੀ ਆ ਪਾ ਸਕਦਾ ਵਾ, ਆਜ਼ਾਦੀ ਆ ਕਿਸੇ ਸਭ ਨੂੰ। ਇਹ ਨਹੀਂ ਵੀ ਆਪਾਂ ਇੱਕ ਪਾਰਟੀ ਨਾਲ ਬੱਝੇ ਆ ਜਾਂ ਇੱਦਾਂ, ਠੀਕ ਆ। ਲੇਕਿਨ ਜੋ ਆਪਾਂ ਨੂੰ ਜ਼ਰੂਰੀ ਆ, ਉਹ ਹੈਗੀ ਆ ਸ਼ਾਂਤੀ ਬਣਾਈ ਰੱਖਣੀ, ਠੀਕ ਹੈ ਜੀ। ਲੜਾਈ ਝਗੜੇ ਤੋਂ ਬਚਤ ਰੱਖੋ ਮੇਰੇ ਵੀਰ, ਤੇ ਆਪੋ ਆਪਣਾ ਜਿਹਨੂੰ ਕਿਸੇ ਨੇ ਵੋਟ ਪਾਉਣੀ ਪਾਰਟੀ ਨੂੰ ਪਾਓ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ ਇਹਦੇ ਵਿੱਚ। ਤੇ ਇਹੀ ਅੱਜ ਬੇਨਤੀ ਕਰਨੀ ਸੀ ਆਪਾਂ। ਬਾਕੀ ਐਤਵਾਰ ਨੂੰ ਦੇਖਦੇ ਹਾਂ ਕੀ ਮਾਹੌਲ ਆ ਵੋਟਾਂ ਦਾ, ਹੋ ਸਕਿਆ ਤਾਂ ਤੁਹਾਨੂੰ ਵੀਡੀਓ ਰਾਹੀਂ ਦਿਖਾਵਾਂਗੇ ਆਪਾਂ ਜਿੰਨਾ ਕੁ ਹੋ ਸਕਿਆ, ਠੀਕ ਹੈ ਜੀ। ਤੇ ਬਾਕੀ ਆਪੋ ਆਪਣੇ ਏਰੀਏ ਦਾ ਦੱਸੋ ਹਾਲ ਚਾਲ, ਠੀਕ ਠਾਕ ਆ, ਕੋਈ ਲੜਾਈ ਝਗੜਾ ਤਾਂ ਨਹੀਂ ਗਾ ਕਿਤੇ? ਕਿਉਂਕਿ ਇਹਨਾਂ ਵੋਟਾਂ ਚਲੋ ਵੱਡੀਆਂ ਛੋਟੀਆਂ ਜੋ ਵੀ ਆ, ਲੇਕਿਨ ਆਪਣੀ ਭਾਈਚਾਰਕ ਸਾਂਝ ਜ਼ਰੂਰੀ ਆ, ਲੜਾਈ ਕਲੇਸ਼ ਤੋਂ ਬਚਤ ਰਵੇ, ਇੰਨਾ ਹੀ ਬਹੁਤ ਜ਼ਰੂਰੀ ਆ। ਓਕੇ ਜੀ, ਓਕੇ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੇਰੀ ਗੱਲਬਾਤ ਚੰਗੀ ਲੱਗੇ, ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ, ਆਪੋ ਆਪਣੇ ਸੁਝਾਅ ਦਿਓ। ਓਕੇ ਜੀ, ਓਕੇ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।